ਆ ਬੱਠਲ ਚਕਾ ਦੇ।
ਓਏ ਓਏ ਓਏ, ਓ ਬੇਅਖਲਾ ਬੇਅਖਲਾ, ਪਾਪਾ ਆ ਗਿਆ।
ਆ ਬਾਪੇ।
ਤੈਨੂੰ ਜਿਵੇਂ ਕੋਈ ਕਹਿੰਦਾ ਤੂੰ ਉਵੇਂ ਹੀ ਕਰ ਲੈ, ਮਾੜਾ ਮੋਟਾ ਆਪਦੇ ਦਿਮਾਗ ਤੋਂ ਕੰਮ ਲੈ ਤੇ ਇਹਦਾ ਆਪ ਢੂਹੀ ਦੁਖਦੀ ਐ, ਵਜਨ ਚੱਕੀ ਜਾਂਦਾ।
ਨਾ, ਮੇਰੇ ਤਾਂ ਨਹੀਂ ਦੁਖਦੀ ਬਾਪੇ।
ਦੁਖਦੀ ਐ?
ਹੈਂ?
ਹਾਂ, ਹੁਣ ਤੈਨੂੰ ਪਤਾ ਨਹੀਂ ਢੂਹੀ ਦੁਖਦੀ ਐ।
ਹਾਂ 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 ਹਾਂ, ਮਣ ਕੇ ਹਿੱਲੇ ਹੋਏ ਨੇ, ਦੁਖਦੀ ਹੈ।
ਲੈ, ਤੇਰੇ ਮਣਕਾ ਤਾਂ ਊਂ ਲਾਉਣਾ ਪਊਗਾ। ਤੂੰ ਐਂ ਕਰ, ਉਧਰ ਲਾ ਲੈ ਝਾੜੂਆ, ਚੱਕ ਲੈ।
ਕੀ ਹੋ ਗਿਆ ਦੀ ਟੂਹੀ ਨੂੰ?
ਇਹ ਬਸ ਪੱਟੀਆਂ ਜਿਹੀਆਂ ਲਵਾਈ ਫਿਰਦਾ ਹੈ। ਹੋਰ ਵਜਨ ਵਜਨ ਜ਼ਿਆਦੇ ਚੱਕਦਾ ਖੋਰਾ।
ਅੱਛਾ।
ਗੇਟ ਤੱਕ ਮਾਰਦਾ।
ਹੈਂ?
ਗੇਟ ਤੱਕ।
ਚਾਹੇ ਗਾਂ ਲੈ ਜਾ ਗੁਰਦੁਆਰੇ ਤੱਕ।
ਸ਼ਿਕਾ ਤੇ ਸੀਗਾ।
ਹੈਂ?
ਤੁਸੀਂ ਨਹੀਂ ਵਿੱਚ ਵਿਚਾਲੇ ਆਉਂਦੇ ਕਰਾਉਂਦੇ ਲੋਕਾਂ ਨੂੰ।
ਬੰਦੇ ਵਾਈਆਂ ਆਪਾਂ ਗੱਲਾਂ ਕਰ ਲਾਂਗੇ ਦੋ ਹੋਰ ਹਣਾ ਹੁੰਦਾ।
ਲਵੇ ਫਿਰਦਾ ਹੈਗਾ, ਮੈਨੂੰ ਸੁਣ ਲਿਆ ਫੇਰ ਡਰ ਜਾ ਲੱਗਦਾ ਮੈਨੂੰ ਤਾਂ।
ਇੰਨਾ ਕਿਉਂ ਡਰਦੀ ਹੈ ਜਦੋਂ ਤੇਰੇ ਨਾਲ ਮੈਂ ਖੜਾ ਮੋਢੇ ਨਾਲ ਮੋਢਾ ਲਾ ਕੇ? ਹੈਂ? ਨਾਲੇ ਮੇਰੀ ਗੱਲ ਸੁਣਦਾ, ਮੈਂ ਤੇਰਾ ਮੂੰਹ ਘੁੱਟ ਦੂੰ, ਖਾ ਜੂ ਮੈਂ ਤੈਨੂੰ, ਇਹ ਹਿਸਾਬ ਲਾ ਲਈ।
ਕੀ ਹੋ ਗਿਆ ਹੁਣ?
ਬਾਬਾ ਕਹਿੰਦੇ ਨਹੀਂ, ਇਹ ਦੋਨਾਂ ਜਾਮਣੇ ਪੱਠੀ ਮੇਚ ਕਰ ਦਿੰਦੇ ਤੂੰ। ਹੋਰ ਲੈ ਫਿਰ, ਅੱਛਾ ਐ ਹੋ ਗਈ ਰਿਸ਼ਤੇਦਾਰੀ ਦੀ ਗੱਲ ਹੈ।
ਹਾਂ ਹਾਂ।
ਹਾਂ, ਉਹ ਤੂੰ ਫੇਰ ਆ ਗਿਆ।
ਪਾਣੀ ਪੀਣਾ ਮੈਨੂੰ ਔਰ ਕੀ ਜਾਂਦੀ ਹੈ ਕਦੋਂ ਦੀ।
ਪਾਣੀ ਮੈਂ ਆਪੇ ਹੀ ਪਿਆ ਦੂੰ ਸ਼ੇਰਾ, ਮੈਂ ਤੈਨੂੰ ਕਹਿੰਦਾ ਤੂੰ ਝਾੜੂ ਤੇ ਲਾ ਦੇ ਸੇਵਾ।
ਉਹ ਤਾਂ ਮੈਂ ਕਰਿਆ ਰੀਕ ਦੀ ਸੀ ਬਾਪੇ ਇਹ।
ਇਹਦਾ ਰੇਗੂ ਹੀ ਤੈਨੂੰ ਮੈਂ ਦੱਸੂ ਗੱਲ, ਮੈਂ ਰੇਗੂ ਨਾ ਤੂੰ ਉਧਰ ਚੱਲ।
ਆਹ ਚਕਾ ਲਓ ਬੱਠਲ ਮੈਨੂੰ।
ਹੈਂ? ਬੱਠਲ ਮੈਂ ਚੁੱਕਾ।
ਆਹ ਬਾਲਟੀ ਬਾਲਟੀ ਚੱਕਦੀ ਬਾਪੇ, ਚੰਗਾ।
ਉਹ ਚੱਕ ਦੂੰ ਭਣੋਜੇ, ਵਗ ਜਾ ਤੂੰ, ਉਧਰ ਹੀ ਰਹੀ ਮੈਂ।
ਚੰਗਾ।
ਹਾਂ ਰਾ, ਅੱਛਾ ਫਿਰ ਬਿਮਾਰ ਸੀ ਬੁੜਾ ਹੈ।
ਹਾਂ ਹਾਂ। ਨਹੀਂ ਚੱਲ ਉਹ ਦੇਖ ਲਾ, ਆ ਗਿਆ ਤੀ ਨਾ ਹੁਣ।
ਉਹ ਤਾਂ ਹੁਣ ਹੋ ਜਾਂਦਾ, ਹੁਣ ਮੈਂ ਤੈਨੂੰ ਤਾੜੀ ਦਿੱਤਾ ਤੇਰਾ, ਹੁਣ ਦੁਬਾਰੇ ਨਹੀਂ ਆਉਂਦਾ ਹੈਗਾ ਉਹ। ਹੈ ਨਾ, ਤੈਨੂੰ ਮੈਂ ਕੱਲ ਦਸ ਫੋਨ ਲਾ ਲਿਆ ਘੰਟਾ ਤੂੰ ਤੇਰਾ ਤੇਰਾ ਫੋਨ ਨਹੀਂ ਚੱਕਿਆ ਨੀ।
ਬਿਠਾ ਦੇ ਬੀੜਾ ਮੇਰਾ, ਕੋਈ ਨਾ, ਤੂੰ ਹੀ ਸੁਖੀ ਰਹਿ ਜੀ ਫਿਰ।
ਹਾਂ, ਆਏ ਨਹੀਂ ਤੇਰਾ ਮੇਰੇ ਮੈਂ ਤਾਂ ਫੋਨ ਫੋਨ ਤਾਂ ਬੰਦਾ ਚੱਕ ਸਕਦਾ, ਮੈਂ ਤਾਂ ਉੱਥੇ ਹੁਣ ਬ- ਬਸ ਹੁਣ ਮੈਂ ਕੀ ਕਹਾਂ, ਬਸ ਹੁਣ ਮੈਂ।
ਤੁਹਾਨੂੰ ਪਤਾ ਕਿੰਨਾ ਔਖਾ ਹੋ ਜਾਂਦਾ ਫੋਨ ਚੱਕਣਾ, ਤੁਸੀਂ ਤਾਂ ਕਹਿ ਦਿੰਦੇ ਹੋਗੇ।
ਉਹ ਤੂੰ ਕਿਵੇਂ ਕੀੜ ਵਾਲੇ ਕੁੱਤੇ ਵਾਂਗੂ ਲੂਤ ਲੂਤ ਕਰਦਾ ਫਿਰਦਾ ਮੇਰਾ? ਓਏ ਇਹਨੂੰ ਧਰ ਦੇ ਇੱਥੇ, ਮੈਂ ਚੱਕ ਦੂਰੀ। ਧਰ ਦੇ, ਧਰ ਦੇ ਉਰੀ।
ਓਏ ਪਾਪਾ, ਡੋਲ ਦੂ ਯਾਰ ਇਹ।
ਉਹ ਧਰ ਦੇ ਇੱਥੇ ਯਾਰ, ਮੈਂ ਤੈਨੂੰ ਕਹੀ ਜਾਣਾ, ਮੈਂ ਆਪੀ। ਤੂੰ ਆ ਝਾੜੂ ਜਿਹਾ ਨਾ ਦਿਖਾਇਆ ਕਰਦਾ, ਵਿਆਹ ਵਰਗਾ ਲੱਗਦਾ ਮੈਨੂੰ ਤਾਂ, ਵਗ ਜਾ ਇੱਥੋਂ।
ਓਏ ਇੱਕ ਪਾਪੇ ਮੈਂ ਤਾਂ ਤਰਸਾਈ ਜਾਂਦੀ ਸੀ, ਰਿੱਗੀ ਜਾਂਦੀ ਸੀ ਬਾਰ ਬਾਰ ਬਾਲਾ, ਮੈਂ ਕਿਹਾ ਚੱਲ ਨਵਾ ਨਮੂ ਦਿੰਦਾ।
ਓਏ ਇਹ ਤਾਂ ਇਹਦੀ ਭੁੰਡ ਟਾਂਗ ਤੇਰੀ ਤੇ ਇਹਦੀ ਉਮਰ ਹੈ ਰਿੰਗਣ,
ਆ ਚਕਾ ਦੋ, ਮੈਂ ਹੋਰ ਵੀ ਚੱਕਣਾ ਗਾ ਸਾਰਾ।
ਆ ਗਰਮੀ ਦੀ ਮੈਂ ਨਵਾਉਂਦਾ ਪਾਪੇ।
ਇਹਦੀ ਉਮਰ ਹੈ ਰਿੰਗਣ ਦੀ। ਇਹ ਬਬਲਾ ਹੋਇਆ ਤੂੰ ਓਏ।
ਇਹ ਇਹ ਵੀ ਕੋਈ ਹੁੰਦੀ ਆ ਗੱਲਬਾਤ ਆ।
ਆ ਪੈਂਦਾ ਖਸਮਾ ਨਿੰਨਾ ਬੇਅਕਲ ਕੁੜੀ ਖੜੀ ਆ। ਓ ਚੱਲ ਭਾਈ ਚੱਕ, ਹੋਰ ਰਿਸ਼ਤੇਦਾਰੀ ਦਾ ਕੰਮ ਕਸੂਤਾ ਹੀ ਹੋ ਗਿਆ।
ਦੀਦੀ,
ਹਾਂ,
ਕੀ ਕਰੀ ਜਾਂਦੇ ਤੁਸੀਂ?
ਕੁਛ ਨਹੀਂ ਮਮਤਾ, ਮੈਂ ਕਿਹਾ ਅੱਗ ਜੀ ਬਾਲ ਲਾਂ ਚੁੱਲ੍ਹੇ 'ਚ, ਸਬਜ਼ੀ ਬਣਾ ਲਾਂਗੇ। ਹਾਂ,
ਉਹ ਤਾਂ ਕੋਈ ਨਹੀਂ, ਫੇਰ ਕੰਮ ਕਰੀ ਜਾਵਾਂਗੇ। ਮੈਨੂੰ ਐਂ ਦੱਸੋ, ਸਹੁਰਿਆਂ ਤੋਂ ਕੋਈ ਫੋਨ ਫੋਨ ਨਹੀਂ ਆਇਆ ਕਿਸੇ ਦਾ?
ਫੋਨ ਕਿਹਦਾ ਆਉਣਾ ਉੱਥੋਂ? ਜੀਜਾ ਤੇਰਾ ਤਾਂ ਜਮਾ ਹੀ ਭੋਲਾ ਗਾ, ਤਾਂ ਬਾਪੂ ਦੀ ਗੱਲ ਮੰਨਦਾ, ਜਿਵੇਂ ਬਾਪੂ ਕਹੂਗਾ ਉਵੇਂ ਕਰ ਲੂ। ਜੇ ਬਾਪੂ ਨੇ ਕਹਿਤਾ ਵੀ ਬਹੂ ਨੂੰ ਜਾ ਕੇ ਲਿਆ ਤਾਂ ਮੈਨੂੰ ਲੈਣ ਆਜੂ, ਜੇ ਉਹਨੇ ਕਹਿਤਾ ਲਿਆਉਣੀ ਨਹੀਂ ਤਾਂ ਲਿਆਉਣੀ ਨਹੀਂ ਹੈਗੀ। ਸਾਰਾ ਕੁਝ ਉੱਥੇ ਬਾਪੂ ਦੀ ਚੱਲਦੀ ਹੈਗੀ।
ਦੀਦੀ, ਮੈਂ ਤਾਂ ਤੁਹਾਨੂੰ ਬਸ ਐਂ ਕਹਿਣਾ ਸੀਗਾ, ਹੁਣ ਜੇ ਉਹਨਾਂ ਨੇ ਨਹੀਂ ਫੋਨ ਕੀਤਾ ਤਾਂ ਤੁਸੀਂ ਫੋਨ ਕਰਕੇ ਪੁੱਛ ਲਓ। ਹੁਣ ਤੁਹਾਨੂੰ ਆਪ ਨੂੰ ਪਤਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਬੈਠੇ ਨੂੰ, ਲੋਕ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਦੀਦੀ। ਬਾਕੀ ਤੁਸੀਂ ਮੈਨੂੰ ਗਲਤ ਨਾ ਸਮਝਿਓ, ਮੈਂ ਤਾਂ ਤੁਹਾਡੇ ਕਰਕੇ ਕਹਿੰਦੀ ਹਾਂ। ਕੋਈ ਨਹੀਂ, ਜੇ ਉਹ ਨਹੀਂ ਨੀਵੇਂ ਹੁੰਦੇ, ਤੁਸੀਂ ਹੋ ਜਾਓ, ਘਰ ਤਾਂ ਤੁਹਾਡਾ ਬਸ ਜੂਗਾ।
ਪੁੱਤ, ਮੈਂ ਤਾਂ ਦੋ ਵਾਰੀ ਫੋਨ ਲਾ ਲਿਆ, ਹੁਣ ਤੇਰਾ ਜੀਜਾ ਫੋਨ ਹੀ ਨਹੀਂ ਚੱਕਦਾ, ਮੈਂ ਕੀ ਕਰਾਂ? ਉਹਨੂੰ ਕਿਹੜਾ ਸੁਰਤ ਰਹਿੰਦੀ ਆ, ਐ ਨਹੀਂ ਪਤਾ ਨਸ਼ਾ ਕਰਕੇ ਕਿੱਥੇ ਲਟਿਆ ਪਿਆ ਹੋਊਗਾ।
ਕੋਈ ਨਹੀਂ ਦੀਦੀ, ਜਦ ਤੁਹਾਨੂੰ ਪਤਾ ਵੀ ਹਾਂ ਜੀਜਾ ਨਸ਼ੇੜੀ ਹੈਗਾ, ਫਿਰ ਕਿਉਂ ਨਹੀਂ ਟੈਨਸ਼ਨ ਲਈ? ਤੁਹਾਨੂੰ ਕਿਹੜਾ ਘਰ ਦਾ ਨਹੀਂ ਪਤਾ? ਤੁਹਾਡਾ ਘਰ ਆ, ਤੁਸੀਂ ਆਪਦਾ ਘਰ ਜਾ ਕੇ ਵਸਾਓ, ਇੱਥੇ ਕਿੰਨਾ ਟਾਈਮ ਬੈਠੇ ਰਹੋਗੇ?
ਜੇ ਮੈਂ ਐ ਬਾਗੀ ਨਾ ਤਾਂ ਬੁੜੇ ਨੇ ਮੈਨੂੰ ਜਿਉਣ ਨਹੀਂ ਦੇਣਾ। ਉਹ ਤਾਂ ਪਹਿਲੀ ਨਹੀਂ ਪੈਰ ਤੇ ਮਿੱਟੀ ਪੈਣ ਦਿੰਦਾ, ਸਾਰੀ ਚੌਧਰ ਉਸੇ ਦੀ ਚੱਲਦੀ ਆ। ਹੁਣ ਮੰਮੀ ਨੂੰ ਕਹਾਂਗੇ ਵੀ ਪੰਚਾਇਤ ਨਾਲ ਗੱਲ ਕਰ ਲਓ, ਵੀ ਪੰਚਾਇਤ ਦੇ ਸਿਰ ਤੇ ਜਾ ਸਕਦੀ ਆ, ਐ ਤਾਂ ਮੈਂ ਆਪ ਹਮਾਰੇ ਜਾ ਵੀ ਨਹੀਂ ਸਕਦੀ।
ਕਿਉਂ ਪੰਚਾਇਤ ਵਾਲਿਆਂ ਦੇ ਚੱਕਰਾਂ 'ਚ ਪੈਣਾ ਤੁਸੀਂ ਨੇ? ਤੁਹਾਨੂੰ ਪਤਾ ਵੀ ਪੰਚਾਇਤ ਵਾਲੇ ਕਿੰਨੇ ਕੁ ਤੁਹਾਡੀ ਤਰਫਦਾਰੀ ਕਰਦੇ ਨੇ, ਕਿੰਨੀ ਕੀ ਉਹਨਾਂ ਦੀ ਕਰਦੇ ਨੇ, ਨਾਲੇ ਵਾਧੂ ਦੀ ਬਦਨਾਮੀ ਖੱਟੋਗੇ ਅਲੱਗ। ਤਾਂ ਹੀ ਮੈਂ ਕਹਿੰਦੀ ਆ, ਹੱਥ ਬੰਨ੍ਹਦੇ ਆ ਦੀਦੀ ਤੁਹਾਡੇ ਮੂਹਰੇ, ਚੁੱਪ ਚਪੀਤੇ ਆਪਦਾ ਚਲੇ ਜਾਓ ਉੱਥੇ, ਤੁਹਾਨੂੰ ਘਰੋਂ ਨਹੀਂ ਕੱਢਣ ਲੱਗੇ ਹੈਗੇ ਉਹ।
ਓਏ ਓ ਭੈਣ ਦਾ ਖਸਮਾ,
ਪਾਪੇ ਬਸ ਆ ਰਹਿ ਗਿਆ ਥੋੜਾ ਜਿਹਾ, ਪਹੁੰਚ ਗਿਆ ਜਮੀ।
ਤੇਰੀ ਮਾਂ ਦਾ ਮਖਲਾਵਾ, ਤੇਰੀ ਦਾ ਡਾਂਗ ਤੇਰੀ ਦਾ।
ਕਾਹਤੋਂ
ਉਹ ਤੈਨੂੰ ਮੈਂ ਉਂ ਕਿਹਾ ਸੀ ਵੀ ਉਧਰ ਨੂੰ ਲੰਘ ਜਾ ਝਾੜੂ ਲਾ ਕੇ। ਮੈਂ ਤਾਂ ਭੈਣ ਦਾ ਖਸਮਾ ਡੇਢ ਘੰਟਾ ਹੋ ਗਿਆ ਭਾਲਦੇ ਨੂੰ, ਝਾੜੂ ਦੀਆਂ ਪੈੜਾਂ ਦੇਖ ਦੇਖ ਕੇ ਵੀ ਇੱਧਰ ਝਾੜੂ ਜਾ ਰਿਹਾ, ਇੱਧਰ ਝਾੜੂ ਜਾ ਰਿਹਾ। ਕੱਥ 'ਚ ਦੇ ਲੈਣੇ ਨੂੰ ਉਹ ਨੂੰ ਚੱਲ ਕਰੇ।
ਪਾਪੇ ਮੇਰੀ ਗੱਲ ਸੁਣ, ਤੈਂ ਮੈਨੂੰ ਘਰੇ ਕਿਹਾ ਨਹੀਂ ਸੀਗਾ, ਕਹਿੰਦਾ ਵੀ ਉੱਥੇ ਗੁਰੂ ਘਰ ਤੱਕ ਮਾਰਿਆ ਹੈ।
ਮੈਂ ਤਾਂ ਐਂ ਲੱਗਦਾ ਜੇ ਮੈਂ ਤੈਨੂੰ ਐਂ ਕਹਿਦਾ ਵੀ ਘੱਗਰ 'ਚ ਮਾਰ ਛਾਲ, ਤੂੰ ਫੇਰ ਵੀ ਮਾਰੇਗਾ।
ਫਿਰ ਪਾਪੇ ਯਾਰ ਫਿਰ ਤੂੰ ਕਹਿ ਦੇਣਾ ਹੁਣ ਵੀ ਮੇਰੀ ਗੱਲ ਨਹੀਂ ਮੰਨਦੇ ਉਹ।
ਓਏ ਇੰਨੀ ਵੀ ਨਾ ਮੰਨ ਭੜੋਈਏ, ਇੰਨਾ ਵੀ ਆਗਿਆਕਾਰੀ ਨਾ ਹੋ, ਮਾੜਾ ਮੋਟਾ ਇਹ ਤੋਂ ਖੋਪੜੀ ਤੋਂ ਕੰਮ ਲੈ ਲਿਆ ਕਰ। ਖਾ ਖਾ ਗੋਲੀਆਂ ਭੈਣ ਦਾ ਖਸਮਾ ਡੁੰਨ ਹੋਈ ਦਾ ਦਿਮਾਗ ਤੇਰਾ ਲੈਣਾ।
ਹੁਣ ਤੂੰ ਮੈਨੂੰ ਇੱਕ ਗੱਲ ਦੱਸ ਦੇ, ਹੁਣ ਤੇਰੀ ਗੱਲ ਫਿਰ ਤੇਰੀ ਗੱਲ ਮੰਨਿਆ ਨਾ ਕਰ ਹੁਣ ਵੀ ਜੇ ਤੂੰ ਕਹੇ ਕੋਈ ਗੱਲ ਨੂੰ
ਜਿਹੜੀ ਗੱਲ ਮੰਨਣ ਵਾਲੀ ਐ ਬਾਈ ਉਹ ਮੰਨ।
ਫਿਰ ਹੋ ਮੈਨੂੰ ਉਹ ਵੀ ਦੱਸ ਦਿਆ ਕਰ ਵੀ ਇਹ ਮੰਨਣ ਵਾਲੀ ਹੈ ਕਿ ਨਹੀਂ ਮੰਨਣ ਵਾਲੀ, ਫਿਰ ਕੱਲ ਨੂੰ ਫੇਰ ਗਾਲਾਂ ਕੱਢੇਗਾ ਗੱਲ ਤਾਂ ਫੇਰ ਇਹ।
ਤੂੰ ਨਿਆਣਾ ਬੇਟੀ, ਤੂੰ ਨਿਆਣਾ, ਤੂੰ ਨਿਆਣਾ।
ਉਹ ਪਾਪੇ ਉਹ ਗੱਲ ਨਹੀਂ, ਨਿਆਣੇ ਵਾਲੀ ਗੱਲ ਨਹੀਂ ਪਾਪਾ,
ਚੱਕ ਝਾੜੂ, ਚੱਕ ਝਾੜੂ, ਨੀ ਤੇਰੀ ਦਾ ਚੱਕ ਝਾੜੂ।
ਆਪੇ ਕਹਿੰਦਾ ਡੇਗਦੇ ਹੋਣਾ।
ਦੇਣਾ ਚੱਲ ਕਰੇ।
ਚੱਲ ਆ ਜਾ
ਦਾ ਖਸਮ ਕਹਿੰਦਾ ਜੱਬਲ ਪੁੱਤ ਨਾ ਜੰਮੀ ਧੀ ਕਾਣੀ ਚੰਗੀ, ਉਹ ਅੰਨੀ ਚੰਗੀ। ਮੇਰਾ ਛਾਲ ਖੜਾ ਬੇਅਕਲ। ਨੀ ਸੋਹਣੀ ਡਾਂਗ ਸੀ ਨਾ ਮੈਂ ਇਸ ਜਿਹਦੇ ਮਾਰੀ ਪੱਕੀ ਮੇਜ਼ ਕਰਦੀ ਪਹਿਲਾਂ।
ਆਪੇ
ਹਾਂ
ਮੈਨੂੰ ਮਾੜਾ ਰੇ ਵਾਲਾ ਥੈਲੇ ਚਕਾ ਦੇ।
ਕਿਉਂ ਤੇਰੇ ਕੀ ਨਿਆਣਾ ਹੋਣ ਵਾਲਾ, ਤੂੰ ਆਪ ਚੱਕ ਲੈ, ਕਹਿ ਜੇ ਤਾਂ ਪਿਆ ਖਾਗੜ।
ਹੈ
ਮੈਥੋਂ ਨਹੀਂ ਚੁਕਾਇਆ ਜਾਂਦਾ, ਫਿਰ ਢੂਹੀ ਦੁਖਦੀ ਆ ਮੇਰੀ ਤਾਂ।
ਤੇ ਕਹਿ ਕਹਿੰਦੀਗਾ ਇੱਕ ਆਹੋ ਦੇਵ ਕੇ ਕਹਿੰਦੇ ਕਹਿੰਦੇ ਵੀ ਆਹ ਆਟੇ ਵਾਸਤੇ ਮੰਗਦੇ ਤੇ ਗੱਟਾ ਜਿਹਾ ਦੇ ਆ ਮੈਂ ਉਹਨਾਂ ਨੂੰ ਇਹ।
ਜ਼ਿਆਦੇ ਨਹੀਂ ਸਿਆਣਾ ਹੋ ਰਿਹਾ ਤੂੰ ਅੱਜ ਕੱਲ ਹੈ। ਚਾਰ ਰੁਪਈਆਂ ਦਾ ਇਹ ਇਹ ਕਿੱਥੇ ਦੇਂਗਾ ਤੂੰ ਬੌਲਾ?
ਫਿਰ ਮੈਂ ਤਾਂ ਮੈਂ ਤਾਂ ਬਿਨਾਂ ਪੁੱਛੇ ਤਾਂ ਦਿੰਦਾ ਨਹੀਂ, ਮੈਂ ਪਾਪੇ ਤੈਨੂੰ ਪਹਿਲਾਂ ਪੁੱਛ ਕੇ ਫੇਰ ਹੀ ਦੇ ਕੇ ਆਉਂਗਾ।
ਹਾਂ ਬਸ ਦੇਣਾ ਨਹੀਂ ਹੈਗਾ, ਕਹਿੰਦੇ ਸਾਡਾ ਤਾਂ ਹੈ ਨਹੀਂ ਭਾਈ, ਇਹ ਤਾਂ ਗਿੱਲੇ ਹੋ ਗਏ ਮੀਂਹ ਚ। ਮੇਰੀ ਗੱਲ ਸੁਣ ਲੈ, ਆਪਦਾ ਆਪ ਹੀ ਚੱਕ ਲੈ, ਕਿਹੜਾ ਚੱਕਣਾ ਰੇਰੂ ਵਾਲਾ ਗੱਟਾ ਮੇਰੇ ਕੋਲ ਨਹੀਂ ਹੈਗਾ ਟਾਈਮ, ਮੇਰੇ ਤਾਂ ਨਾਲੇ ਢੂਹੀ ਦੁਖਦੇ, ਡਿਸਕ ਹੱਲੇ ਪਈ ਨੇ, ਮੇਰੇ ਕੋਲੇ ਕਿੱਥੇ ਆ ਸਮਾਂ।
ਹਾਂ
ਆਹ ਦੇਖ ਲੈ ਇੱਧਰ ਤੜਕੀ ਲਿਪ ਕੇ ਬਹਿ ਗਿਆ ਮੂੰਹ। ਨੰਦਾ ਤੇ ਬੈਠਣਾ ਭਣੋਈਏ ਤਾਂ ਹੈ।
ਨੰਦਾਂ ਦੀ ਗੱਲ ਨਾ ਕਰ ਪਾਪੇ, ਨੰਦਾਂ ਤੇ ਹੀ ਬਹਿ ਜਾਂਦਾ। ਜੇ ਤੂੰ ਚੰਗਾ ਹੁੰਦਾ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਆਪਦਾ ਪੁੱਤ ਛੜਾ ਰੱਖ ਕੇ? ਤੇ ਦੂਜੀ ਗੱਲ, ਆ ਭਗਤ ਨੂੰ ਥੈਲਾ ਨਹੀਂ ਚੁਕਾ ਸਕਦਾ ਤੂੰ? ਓਏ ਉਹਨੂੰ ਤਾਂ ਗੋਹੇ ਵਾਲੀ ਨੂੰ ਤਾਂ ਤੂੰ ਕੌਲੀ ਵੀ ਚੁਕਾ ਦਿੰਦਾ, ਬੱਠਲ ਤਾਂ ਬਹੁਤ ਵੱਡੀ ਗੱਲ ਐ। ਓਏ ਇਹਨੂੰ ਥੈਲਾ ਚੁਕਾ ਦੇ ਭਗਤ ਨੂੰ, ਸਰਾਫ ਲੱਗੂ ਤੈਨੂੰ ਬੁੜਿਆ, ਸਰਾਫ ਆ, ਜਾਂਦੀ ਉਮਰੇ ਮਰੇਗਾ ਕੈਂਸਰ ਹੋ ਕੇ।
ਕਰਾਵਾਂ ਕੈਂਸਰ, ਕਰਾਵਾਂ ਕੈਂਸਰ, ਡਾਂਗ ਤੇਰੀ ਦੇ ਨੰਨਾ ਇਹਦਾ ਖਸਮਾ।
ਮਰਨ
ਕਾਹਨੂੰ ਬੋਲਦਾ ਹੁਣ ਪਾਪੇ ਮੂਰੇ ਮੇਰੇ ਹੈ?
ਹਾਂ ਕਾਹਨੂੰ ਤੜਕੀ ਬਹਿ ਨਾ ਲਿਪ ਕੇ ਮੂੰਹ, ਬੇਅਕਲ ਬੋਲਦਾ ਦੇਖ ਲੈ ਕਿਵੇਂ ਹੈ। ਅਕਲ ਵੱਡੇ ਛੋਟੇ ਦੀ ਹੈ, ਹੈ ਅਕਲ ਤੈਨੂੰ?
ਮਰਨ ਜੋਗੀ ਰਹਿ ਗਿਆ, ਇਹੀ ਰਹਿ ਗਿਆ ਤੇਰੇ ਪੱਲੇ।
ਹਾਂ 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 ਉਹਨੇ ਵਿਚਾਰੀ ਨੇ ਕੇਰਾ ਮੈਨੂੰ ਕਹਿਤਾ, ਕਹਿੰਦੀ ਐ ਕਰਕੇ ਜੀ ਲਾਣੇਦਾਰ ਜੀ ਆ ਚੁਕਾ ਦੋ, ਮੈਂ ਚੁਕਾਤਾ, ਮੈਂ ਮਾੜਾ ਹੋ ਗਿਆ, ਮਾੜਾ ਹੋ
ਓਏ
ਨਾ
ਗਿਆ। ਹਲਕ ਚ ਧੱਕ ਦੂੰ ਛੋਟੀ ਛੋਟੀ ਨਹੀਂ ਧੱਕ ਦੂੰ ਹਲਕ ਚ ਮੈਂ। ਕੁੱਤਾ ਜਹਾਨ ਦਾ ਨੇਣਾ
ਗਲ ਗੁੱਠਾ ਦੇ ਦਿੰਦਾ ਜੰਮਦੇ ਦੇ।
ਹਾਂ ਓਏ ਹਟ ਜਾ ਤੂੰ।
ਫੜੀ ਮਾੜਾ ਜਿਹਾ। ਹੁਣ ਹੁਣ ਦਮਾ, ਹੁਣ ਦਮਾ ਤੇਰੇ ਗਾਲ ਗੂਠਾ, ਤੇਰੇ ਦਮਾ ਤੇਰੇ ਗਾਲ ਗੂਠਾ ਹੈ।
ਓ ਨਾ ਪਾਪੇ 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 ਅੱਜ ਗੱਲ ਮੰਨ ਲਿਆ ਕਰੇ ਪਾਪੇ ਦੀ, ਜਿਵੇਂ ਕਹਿੰਦਾ ਉਵੇਂ ਕਰ।
ਹਾਂ ਤੂੰ ਵੀ ਚੱਲ ਉਧਰ, ਚੱਲ ਉਧਰ।
ਹਾਂ ਮੈਂ ਤਾਂ ਪਾਪੇ ਮੈਂ ਕਹਿ ਕਹਿੰਦੀ ਆ ਮਾੜਾ ਸਾਈਕਲ ਦਾ ਵੀ ਕਰਾ ਦੇ, ਮੇਰੇ ਦਾ ਕੰਮ ਉਹਦਾ ਬਹੁਤ ਔਖਾ ਗਾ, ਗੱਡੇ ਵਾਂਗੂ ਰੁੜਦਾ ਬਹੁਤ ਆ।
ਹਾਂ ਇਹਨੂੰ ਘਟਾ, ਇਹਨੂੰ ਘਟਾ ਭਣੋਈਏ, ਇਹਨੂੰ ਘਟਾ। ਸਾਈਕਲ ਦਾ ਕੰਮ ਤਾਂ ਹੋਇਆ ਪਿਆ, ਕੰਮ ਤਾਂ ਤੁਹਾਡਾ ਹੋਣ ਵਾਲਾ ਹੈ।
ਓਏ ਇਹਦਾ ਮੈਂ ਤਾਂ ਦਵਾਈ ਵੀ ਲੈਣੀ ਆ, ਭੁੱਖ ਲੱਗਣੋਂ ਹਟ ਗਈ, ਪਹਿਲਾਂ ਨਾਲੋਂ ਘਟ ਗਿਆ ਕੰਮ ਹੋਰ।
ਹਾਂ ਅੱਛਾ ਅੱਠ ਰੋਟੀਆਂ ਤਾਂ ਇਹ ਤੜਕੇ ਖਾਂਦਾ, ਅੱਠ ਖਾਂਦਾ ਦੁਪਹਿਰੇ, ਅੱਠ ਖਾਂਦਾ ਆਥਣੇ, ਫਿਰ
ਨਾ ਨਾ ਹੁਣ ਤੈਂ ਤਾਂ ਲੈ ਲੈ ਜੱਖੂ ਦਾਣੇ।
ਹਾਂ।
ਤੂੰ ਤਾਂ- ਮੈਂ ਤੂੰ ਤਾਂ ਤੂੰ ਤਾਂ ਨਹੀਂ ਬੋਲਦਾ ਬੁੜੇ ਅੱਗੇ, ਮੈਂ ਬੋਲਦਾ। ਚੱਲ ਤੈਂ ਕੀ ਲੈ ਲਿਆ ਤੂੰ? ਤੈਂ ਕੀ ਲੈ ਲਿਆ?
ਉਹ ਪਾ
ਉਹ ਚੰਡੇ ਚਲਾਊਗਾ ਹੁਣ ਇਹ। ਤੈਨੂੰ ਨਹੀਂ ਪਤਾ ਕਿੱਡਾ ਕੰਜਰ ਹੋ ਰਿਹਾ ਬੁੜਾ ਆਪਣਾ। ਚਾਹੇ ਗਲ ਵੱਢ ਦੇ ਮੇਰਾ ਹੁਣ, ਪਰ ਮੈਂ ਤਾਂ ਬੋਲੂੰਗਾ। ਤਪਿਆ ਹੋਇਆ ਬੋਲੂੰਗਾ ਮੈਂ, ਤਪਿਆ ਹੋਇਆ ਬਾਪੂ।
ਤੂੰ ਛਾ ਛਾ
ਉਹ ਨਾ, ਉਹ ਉਹ ਪਾਪੇ, ਉਹ ਵਗ ਜਾ ਬਾਈ, ਤੂੰ ਵਗ ਜਾ
ਟਾਂਗ ਤੇਰੀ ਦੀ ਦੇਖਦਾ ਕਿ ਨਾ ਲੈਣਾ?
ਬਾਈ, ਤੂੰ ਵਗ ਜਾ, ਵਗ ਜਾ, ਵਗ ਜਾ।
ਚੱਲ ਭੈਣ ਤੇਰੇ ਪਛਾੜੀ ਲਿਆ ਤੀ।
ਪਾਪਾ, ਪਾਪੇ
ਪਛਾੜੀ ਨੂੰ ਬਹੂ ਲਿਆ ਕੇ ਦਿੱਤੀ ਤੀ ਤੈਂ।
ਹਰਦੇ ਨੀ ਓਏ, ਹਟ ਜਾ।
ਹਟਦਾ ਨਹੀਂ ਇਹਨੂੰ, ਟਿਕਾ ਲਾ ਮੈਂ ਤੇਰਾ ਛੱਡ ਵੱਜੂ ਕੋਈ।
ਮੈਂ ਮੈਂ ਵਗ ਜਾ ਫਿਰ ਖੇਤ ਪਾਪੇ।
ਤੈਨੂੰ ਛੱਡਿਆ ਉਹਨੇ, ਤਿੰਨ ਚਾਰ ਬੰਦੇ ਲਾਲ ਲਾਲ ਨਾਲ ਲੈ ਜਾ, ਛੱਡਿਆ ਉਹਨੇ ਤੈਨੂੰ।
ਚੰਗਾ, ਮੈਂ ਜਾਣਾ ਫਿਰ।
ਹਾਂ, ਇਹ ਚ ਹਵਾ ਪਵਾ ਲਿਆ ਕਰ, ਮਗਰ ਮੂਰੇ ਹਵਾ ਪਵਾ ਲਿਆ ਕਰ ਇਹ ਚ ਫਿਰ। ਹਾਂ, ਢਾਈ ਸੌ ਦਾ ਪੈਂਦਾ ਟਾਇਰ, ਕਿੱਥੋਂ ਪਵਾਉ ਮੈਂ?
ਫਿਰ ਮੈਂ ਤੈਨੂੰ ਤਾਂ ਦਾ ਕਹਿਣਾ ਪਾਪੇ, ਮਾੜਾ ਇਹਦੇ ਮਰਵਾ ਦੇ ਹੱਥ ਜਾ, ਮੈਂ ਖੇਤ ਜਾਂਦੇ ਫਿਰ ਮੈਨੂੰ ਤਾਂ ਔਖਾ ਹੈ।
ਹੜਦਾ ਮੇਰਾ ਛੋਟੀ ਟੁੱਟ ਗਈ, ਮੈਂ ਇਸ ਦੇ ਮਾਰੀ। ਮੇਰੇ ਛਾਲਕੜੇ ਦੀ ਟਿਕਦੀ ਨਹੀਂ ਤੀ, ਹੁਣ ਨੁਕਸਾਨ ਹੋ ਗਿਆ, ਹੁਣ ਇਹ ਜੁੜਦੀ ਨਹੀਂ।
ਓਏ ਹੋਰ ਲੈ ਲਈ ਪਾਪੇ ਮੇਰੇ ਯਾਰ, ਤੂੰ ਵੀ ਊਈਂ ਚੱਕਰਾਂ 'ਚ ਪੈ ਰਿਹਾ, ਨਵੀਂ ਲੈ ਆਈ, ਏਡੀ ਕੀ ਗੱਲ ਹੈ।
ਤੇ ਕਈ ਕਰੋੜ ਦੀ ਆਂਦੀ ਹੈ ਨਾ ਡਾਂਗ, ਹੈ ਨਹੀਂ ਕੁਛ ਆਪਣੇ।
ਚੱਲ ਤੂੰ ਟਲ ਜਾ ਕਰ, ਤੂੰ ਕਾਹਨੂੰ ਬੋਲਦਾ ਮੇਰੇ ਯਾਰ।
ਨਾ ਤੈਂ ਤਾਂ ਲੈ ਲੈ ਇਹ ਏਅਰ ਇੰਡੀਆ ਦਾ ਜਹਾਜ਼।
ਤੂੰ ਚੱਲ ਹੁਣ ਜਿਹੀ ਜੀ ਕਬੀਲਦਾਰੀ ਦੇ ਹਿਸਾਬ ਨਾਲ ਹੀ ਸਿਸਟਮ ਆ ਆਪਣਾ, ਜਿਹਾ ਜਿਹਾ ਹੈਗਾ ਚੱਲੀ ਜਾਂਦਾ।
ਫੜ ਲੈ ਤਾਂ ਸਟੀਅਰਿੰਗ।
ਚੱਲ ਆ ਜਾ ਚੰਗਾ, ਤੂੰ ਆ ਜਾ, ਭੱਜਿਆ ਕੀ ਮੰਗਦਾ, ਉਰੇ ਲੜੇਂਗੇ ਇਹਦੇ ਨਾਲ।
ਆ ਕੁੱਤਾ ਕਹਿੰਦਾ ਮੈਂ ਬੋਲਦਾ ਨਹੀਂ।
ਤੈਨੂੰ ਦਵਾਂ ਮੈਂ ਨੂਨਾਂ ਦੀ ਚਾਬੀ, ਉਹਦੇ ਲਾ ਚੋਕਾਂ ਤੂੰ, ਹੋਰ ਉਹੀ ਕਸਰ ਰਹਿ ਗਈ, ਹੋਰ ਤਾਂ ਤੇਰੀਆਂ ਹੋ ਗਈਆਂ ਸਾਰੀਆਂ ਪੂਰੀਆਂ ਹਨਾ।
ਨਾਸਾਂ ਤੇ ਲੈ ਲੈ ਆਪਦੇ।
ਕੀ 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 ਕੁਛ ਮੁਸ਼ਰ ਕਰਦਾ ਮੇਰੇ ਸਾਹਮਣੇ ਕਹੇ ਬੋਲ। ਹਾਂ ਮੁੰਡੇ।